ਕੋ ਦੇਤ, ਜਾਨ ਵਾਲਿਆਂ ਨੂੰ ਵੀ ਦਿੰਦੇ ਨੇ, ਅਜਾਨ ਕੋ ਦੇਤ, ਜਿਨ੍ਹਾਂ ਦੇ ਅੰਦਰ ਜਾਨ ਨਹੀਂ ਹੈ ਉਹਨਾਂ ਰੂਹਾਂ ਨੂੰ ਵੀ। ਕਈ ਸਰੂਪ ਹੀ ਉਹਨੇ ਇਹੋ ਜਿਹੇ ਬਣਾਏ ਨੇ 84 ਲੱਖ ਜੂਨ ਦੇ ਵਿੱਚ, ਜਿਹੜੇ ਇੱਕੋ ਹੀ ਜਗ੍ਹਾ ਖੜੇ ਰਹਿੰਦੇ ਨੇ, ਇੱਕੋ ਜਗ੍ਹਾ ਟਿਕੇ ਰਹਿੰਦੇ ਨੇ, ਉਹਨਾਂ ਨੂੰ ਵੀ ਦਿੰਦੇ ਨੇ ਉਹ ਤਾਂ। ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ, ਜ਼ਮੀਨ ਦੇ ਉੱਤੇ ਲੋਕਾਂ ਨੂੰ ਦਿੰਦੇ ਨੇ, ਜ਼ਮੀਨ ਤੇ ਬਸਣ ਵਾਲੇ ਹਰੇਕ ਨੂੰ ਦਿੰਦੇ ਨੇ। ਉਹ ਜੇ ਆਂਡਾ ਵੀ ਦਿੰਦੇ ਨੇ, ਆਂਡਾ ਉਹਨਾਂ ਦਾ ਥੱਲੇ ਆਉਂਦਿਆਂ ਆਉਂਦਿਆਂ ਆਉਂਦਿਆਂ, ਕਿਉਂਕਿ ਉਚਾਈ ਇੰਨੀ ਤੇ ਨਹੀਂ, ਉਹ ਬੱਚਾ ਪੈਦਾ ਹੋ ਕੇ ਵਾਪਸ ਆਪਣੇ ਮਾਂ-ਬਾਪ ਨਾਲ ਜਾ ਕੇ ਮਿਲ ਪੈਂਦਾ। ਇਹੋ ਜਿਹੇ ਪੰਛੀ ਅਸਮਾਨ ਵਿੱਚ ਪਏ ਨੇ। ਮਹਾਰਾਜ ਕਹਿੰਦੇ ਦੇਖੋ ਉਹਨਾਂ ਨੂੰ ਵੀ ਉੱਥੇ ਪਹੁੰਚਾਉਂਦਾ ਹੀ ਆ ਉਹ, ਕੀ ਪਤਾ ਕੀ ਖਾਣ ਨੂੰ ਦਿੰਦੇ ਨੇ ਉਹਨਾਂ ਨੂੰ ਉੱਥੇ। ਉਹ ਇੰਨਾ ਵੱਡਾ ਪੰਛੀ ਦੱਸਿਆ ਵੀ ਉਹ ਜਿਹੜਾ ਉੱਪਰਲੇ ਅਸਮਾਨਾਂ 'ਚ ਪੰਛੀ ਇੰਨਾ ਵੱਡਾ ਦੱਸਿਆ, ਉਹ ਕਦੇ ਇਸ ਸ੍ਰਿਸ਼ਟੀ ਤੇ ਆਇਆ ਵੀ ਹੋਵੇਗਾ। ਜਦੋਂ ਉਹ ਧਰਤੀ ਤੇ ਉੱਡ ਕੇ ਆਉਂਦਾ ਤੇ ਹਾਥੀ ਨੂੰ ਆਪਣੇ ਪਕੜ ਕਰਕੇ ਪੰਜਿਆਂ ਵਿੱਚ ਫੇਰ ਉੱਡ ਜਾਂਦਾ, ਹਾਥੀ ਚੁੱਕ ਕੇ ਲੈ ਜਾਂਦਾ। ਇੰਨਾ ਵੱਡਾ ਪੰਛੀ ਹੈ ਉਹ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਹੋ ਵਾਹਿਗੁਰੂ ਸਾਰਿਆਂ ਨੂੰ ਆਕਾਸ਼ ਵਿੱਚ ਵੀ ਦਿੰਦਾ ਹੈ, ਇਸ ਧਰਤੀ ਉੱਤੇ ਵੀ ਬਖਸ਼ਿਸ਼ ਕਰਦਾ ਹੈ। ਤਾਂ ਸਤਿਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਆਪਾਂ ਨੂੰ ਕਹਿੰਦੇ ਨੇ, ਕਾਹੇ ਕੋ ਡੋਲਤ ਹੈ ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤ ਲੈ। ਮਹਾਰਾਜ ਕਹਿੰਦੇ ਸੋਹਣਿਆ ਫਿਰ ਕਾਹਦੇ ਵਾਸਤੇ ਡੋਲਦਾ? ਉਹ ਜਦ ਆਕਾਸ਼ ਵਿੱਚ ਉੱਡਦੇ ਪੰਛੀ ਨੂੰ ਰੋਟੀ ਦਿੰਦਾ, ਪਤਾਲ ਵਿੱਚ ਦਿੰਦਾ, ਧਰਤੀ ਤੇ ਦਿੰਦਾ, ਪਹਾੜਾਂ ਵਿੱਚ ਦਿੰਦਾ, ਪਤਾ ਨਹੀਂ ਕਿੱਥੇ ਕਿੱਥੇ। ਤੂੰ ਤਾਂ ਚੰਗਾ ਭਲਾ ਸ਼ਹਿਰ 'ਚ ਬੈਠਾ, ਤੇਰੇ ਕੋਲ ਤਾਂ ਸਾਰਾ ਕੁਝ, ਤੈਨੂੰ ਫਿਰ ਕਾਹਦੀ ਫਿਕਰ ਪਈ ਹੋਈ ਆ? ਦੇਣਗੇ, ਦਿੰਦੇ ਵੀ ਨੇ, ਭੁੱਖਾ ਤਾਂ ਨਹੀਂ ਮਾਰਦੇ ਹੈ, ਰੋਟੀ ਤਾਂ ਸਾਰਿਆਂ ਨੂੰ ਦਿੰਦੇ ਨੇ। ਬਾਕੀ ਤਾਂ ਆਪਣੀ ਪਰਾਲਬਧ ਹੋਰ ਵੀ ਹੈ, ਜਿਹੀ ਜੀ ਉਹੋ ਜਿਹੀ ਮਿਲ ਜਾਂਦੀ ਹੈ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਹਰ ਕੁਝ ਦੇਣਾ, ਸਭ ਕੁਝ ਦੇਣਾ ਹੈ। ਔਰ ਵੀ ਬੜੀਆਂ ਬਖਸ਼ਿਸ਼ਾਂ ਕਰਦੇ ਨੇ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਰੋਗਨ ਬਹੁਵਾਚਕ ਹੋ ਗਿਆ। ਸਾਰੇ ਪ੍ਰਕਾਰ ਦੇ ਰੋਗ ਜਿੰਨੇ ਵੀ ਨੇ, ਸਿਰ ਤੋਂ ਲੈ ਕੇ ਪੈਰਾਂ ਤੱਕ, ਆਧੀ ਵਿਆਧੀ ਉਪਾਧੀ ਵਿੱਚ ਸਾਰੇ ਰੋਗ ਆ ਜਾਂਦੇ ਨੇ। ਰੋਗਾਂ ਤੋਂ ਅਤੇ ਸੋਗਨ ਤੋਂ, ਸੋਗਾਂ ਤੋਂ। ਮਹਾਰਾਜ ਕਹਿੰਦੇ ਭੋਗੰ ਤਾਂ ਰੋਗੰ, ਰੋਗੰ ਤਾਂ ਸੋਗੰ। ਜਦੋਂ ਬੰਦਾ ਵਿਸ਼ੇ ਵਿਕਾਰ ਭੋਗਦਾ ਹੈ ਤਾਂ ਉਹਨੂੰ ਰੋਗ ਲੱਗਦੇ ਨੇ, ਰੋਗਾਂ ਤੋਂ ਸੋਗ ਪੈਦਾ ਹੁੰਦੇ ਨੇ। ਇਸ ਕਰਕੇ ਵਾਹਿਗੁਰੂ ਰੋਗਾਂ ਤੋਂ ਬਚਾਉਂਦਾ ਹੈ, ਸੋਗਾਂ ਤੋਂ ਬਚਾਉਂਦਾ ਹੈ। ਘਰ ਵਿੱਚ ਸੋਗ ਨਹੀਂ ਪੈਣ ਦਾ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ। ਜਲ ਜੋਗਨ ਪਹਿਲਾਂ ਤਾਂ ਜੀਵ ਜੰਤੂ ਜਿਹੜੇ ਜਲਦੇ ਨੇ, ਬੜੀਆਂ ਬੜੀਆਂ ਬੇਲ ਮੱਛੀਆਂ ਨੇ, ਹੋਰ ਕਈ ਜਾਨਵਰ ਨੇ, ਮਗਰਮੱਛ ਨੇ, ਉਹਨਾਂ ਤੋਂ ਬਚਾਉਂਦਾ ਹੈ।
ਜਲ ਦੇ ਵਿੱਚ 42 ਲੱਖ ਜੂਨ ਹੈ ਕੁੱਲ। ਜਲ ਵਿੱਚ ਬਹੁਤ ਕੁਛ ਹੈ। ਜਿੰਨੀ ਦੁਨੀਆ ਆਪਣੀ ਬਾਹਰ ਹੈ, ਇੰਨੀ ਦੁਨੀਆ ਜਲ ਦੇ ਵਿੱਚ। ਦੇਖਣ ਵਾਲੀਆਂ ਚੀਜ਼ਾਂ ਜਲ ਵਿੱਚ ਤਾਂ ਵੈਸੇ ਮੱਛੀਆਂ ਨੇ, ਮਗਰਮੱਛ ਨੇ, ਵੇਲ ਮੱਛੀਆਂ ਨੇ, ਹੋਰ ਬਹੁਤ ਕੁਛ ਹੈ। ਪਰ ਇੱਕ ਪਾਣੀ ਵਿੱਚ ਸਥੂਲ ਸਰੀਰ ਤੋਂ ਬਿਨਾਂ ਰੂਹਾਂ ਦਾ ਰਹਿਣਾ ਜਿਹੜਾ ਨਾ, ਉਹ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਉਹ ਦੁਨੀਆ ਵਿੱਚ ਵੀ ਨੇ, ਉਹ ਪਾਣੀ ਵਿੱਚ ਵੀ ਰਹਿੰਦੇ ਨੇ। ਰੂਹਾਂ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਪਵਿੱਤਰ ਹੁੰਦੀਆਂ ਨੇ, ਇੱਕ ਅਪਵਿੱਤਰ ਹੁੰਦੀਆਂ ਨੇ। ਜਿਹੜੀਆਂ ਅਪਵਿੱਤਰ ਰੂਹਾਂ ਨੇ, ਇਹ ਅਪਵਿੱਤਰ ਥਾਵਾਂ ਤੇ ਹੀ ਵਾਸਾ ਕਰਦੀਆਂ ਜ਼ਿਆਦਾ, ਗੰਦਗੀ ਆਦਿਕ ਵਾਲੇ ਥਾਵਾਂ ਤੇ, ਜਿੱਥੇ ਇਹਨਾਂ ਦੇ ਖਾਜੇ ਹੁੰਦੇ ਨੇ, ਜਿੱਥੇ ਗਲਤ ਚੀਜ਼ਾਂ ਖਾਂਦੀ ਦੁਨੀਆ, ਉੱਥੇ ਵਾਸਾ ਕਰਦੀਆਂ। ਅਤੇ ਜਿੱਥੇ ਪਵਿੱਤਰ ਥਾਂ ਨੇ, ਜਿੱਥੇ ਪਵਿੱਤਰ ਸਰੋਵਰ ਹੈ, ਸਰੋਵਰ ਵਿੱਚ ਬਿਨਾਂ ਸਰੀਰ ਤੋਂ ਬਹੁਤ ਵਾਸਾ ਹੈ। ਇੱਕ ਇੱਕ ਸਰੋਵਰ ਵਿੱਚ ਲੱਖਾਂ ਪ੍ਰਾਣੀ ਰਹਿੰਦੇ ਨੇ। ਇੱਕ ਸਮੁੰਦਰ ਵਿੱਚ ਤਾਂ ਕੋਈ ਅੰਤ ਹੀ ਨਹੀਂ, ਇੰਨੀ ਵੱਡੇ ਸਮੁੰਦਰ ਵਿੱਚ ਇਹ ਦੁਨੀਆ ਨਾਲੋਂ ਵੱਧ ਵੀ ਆਬਾਦੀ ਹੈ ਉਹਦੇ ਵਿੱਚ। ਆ ਜਿਹੜੇ ਬੜੇ ਬੜੇ ਜਹਾਜ਼ ਡੁੱਬ ਜਾਂਦੇ ਨੇ, ਆਪਣੇ ਆਪ ਉਲਟ ਜਾਂਦੇ ਨੇ, ਕਈ ਕੁਛ ਹੋ ਜਾਂਦਾ, ਤੂਫਾਨ ਆ ਜਾਂਦੇ ਨੇ ਸਮੁੰਦਰੀ। ਇਸ ਜਲ ਜੋਗਨ ਵਿੱਚ ਹੀ ਹੁੰਦਾ ਸਾਰਾ। ਜਲ ਦੀਆਂ ਜੋਗਣੀਆਂ, ਜਲ ਦੇ ਜੰਤੂ, ਜਲ ਦੇ ਵਿੱਚ ਹੋਣ ਵਾਲੀ ਹਰ ਗਲਤ ਕਿਰਿਆ ਜਿਹੜੀ ਇਨਸਾਨ ਨੂੰ ਮਾਰ ਸਕਦੀ ਹੈ, ਜਲ ਜੋਗਨ ਤੇ ਬਹੁ ਭਾਂਤ ਬਚਾਵ ਹੈ। ਸਤਿਗੁਰੂ ਮਹਾਰਾਜ ਕਹਿੰਦੇ ਜਲ ਜੋਗਨ ਤੋਂ ਬੜੇ ਤਰੀਕਿਆਂ ਨਾਲ ਬਚਾਉਂਦਾ। ਵਾਹਿਗੁਰੂ ਪਾਣੀ ਵਿੱਚ ਵੀ ਰੱਖਿਆ ਕਰਦਾ ਸਾਡੀ। ਸੋ ਜਿਵੇਂ ਮਰਚੈਂਟ ਨੇਵੀ ਦੇ ਵਿੱਚ ਇੱਕ Singh ਸੀ, ਉਹ ਮਹਾਂਪੁਰਸ਼ਾਂ ਨੂੰ ਕਹਿਣ ਲੱਗਿਆ, ਅਸੀਂ ਪਾਣੀ ਵਿੱਚ ਹੀ ਰਹਿੰਦੇ ਹਾਂ ਹਰ ਟਾਈਮ, ਸਾਨੂੰ ਵੀ ਕੋਈ ਸ਼ਬਦ ਦੱਸੋ ਵੀ ਪਾਣੀ 'ਚ ਬਚਾ ਰਹੇ, ਕਦੇ ਕਦੇ ਤੂਫਾਨ ਵੀ ਆ ਜਾਂਦੇ ਨੇ, ਕਦੇ ਕੁਝ ਵੀ ਹੋ ਜਾਂਦਾ। ਸੋ ਮਹਾਂਪੁਰਸ਼ ਕਹਿਣ ਲੱਗੇ, ਉਹ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਇਹਦਾ ਜਾਪ ਕਰਿਆ ਕਰ। ਸੋ ਇਹਦਾ ਹੀ ਜਾਪ ਜਦੋਂ ਕਰਦਾ ਰਿਹਾ ਕਰਦਾ ਰਿਹਾ, ਇੱਕ ਦਿਨ ਇਤਨਾ ਵੱਡਾ ਸਮੁੰਦਰ ਦੇ ਵਿੱਚ ਤੂਫਾਨ ਆ ਗਿਆ। ਕਹਿੰਦਾ ਜਿਹੜੀ ਸਾਡੇ ਜਹਾਜ਼ ਤੇ ਤੋਪਾਂ ਲੱਗੀਆਂ ਹੋਈਆਂ ਸੀ, ਉਹ ਤੋਪਾਂ ਦੇ ਮੂੰਹ ਮੋੜ ਦਿੱਤੇ ਪਾਣੀ ਨੇ, ਤੋਪਾਂ ਵੀ ਵਿੰਗੀਆਂ ਕਰਤੀਆਂ, ਇੰਨੀ ਤੇਜ਼ ਛੱਲਾਂ ਵੱਜੀਆਂ ਆ ਕੇ। ਬਾਕੀ ਦਾ ਰੱਬ ਹੀ ਰਾਖਾ ਵੀ ਬੰਦੇ ਦਾ ਕੀ ਹਾਲ ਹੋਣਾ। ਪਰ ਕਹਿਣ ਲੱਗਿਆ, ਜਿਉਂ ਹੀ ਮੈਂ ਇਹ ਸ਼ਬਦ ਦਾ ਜਾਪ ਕੀਤਾ, ਅਰਦਾਸ ਕੀਤੀ ਮਹਾਰਾਜ ਜੀ ਦੇ ਅੱਗੇ, ਕਹਿੰਦੇ ਮੇਰੇ ਦੇਖਦਿਆਂ ਦੇਖਦਿਆਂ ਅਰਦਾਸ ਤੋਂ ਬਾਅਦ ਸਮੁੰਦਰ ਇੱਕਦਮ ਸ਼ਾਂਤ ਹੋ ਗਿਆ, ਕੁਛ ਵੀ ਨਹੀਂ ਹੈ ਮੁੜ ਕੇ ਉੱਥੇ। ਇਸੇ ਤਰ੍ਹਾਂ ਹੀ ਇੱਕ ਮਿਲਟਰੀ ਵਿੱਚ Singh ਹੁੰਦਾ ਸੀ, ਉਹ ਵੀ ਕਹਿੰਦਾ ਲੜਾਈ ਵਿੱਚ ਮਹਾਰਾਜ ਬੜੀਆਂ ਗੋਲੀਆਂ ਚੱਲਦੀਆਂ, ਵੀ ਕਦੇ ਲੜਾਈ ਲੱਗ ਜਾਂਦੀ, ਵੀ ਕੋਈ ਰੱਖਿਆ ਵਾਸਤੇ ਸ਼ਬਦ ਹੋਣਾ ਚਾਹੀਦਾ। ਉਹਨੂੰ ਵੀ ਇਹੀ ਕਿਹਾ ਸੀ, ਕਹਿੰਦੇ ਰੋਗਨ ਤੇ ਅਰ ਸੋਗਨ ਤੇ ਪੜ੍ਹਿਆ ਕਰ। ਜਦੋਂ ਬਚ ਕੇ ਆਇਆ ਸੀ, ਕਹਿੰਦਾ ਸੀ 3000 ਸਾਡੀ ਪਲਟਣ ਸੀ, ਸਿਰਫ ਇੱਕੋ ਹੀ ਬਚਿਆ ਮੈਂ ਇਕੱਲਾ ਹੀ। ਇੰਨੀ ਬੰਬਾਰਡਮੈਂਟ ਹੋਈ ਸੀ 71 ਸੰਨ ਚ ਉਹਨਾਂ ਦੇ ਦੁਆਲੇ ਦੁਆਲੇ। ਕਹਿੰਦਾ ਮੈਂ ਕਿੰਨੇ ਹੀ ਕੰਬਲ ਉੱਪਰ ਲੈ ਕੇ ਮੋਰਚੇ ਡੇਕੇ ਸ਼ਬਦ ਦਾ ਜਾਪ ਕਰੀ ਗਿਆ ਕਰੀ ਗਿਆ, ਇਕੱਲਾ ਹੀ ਆਇਆ ਮੁੜ ਕੇ ਫਿਰ। ਕਿਉਂਕਿ ਜਿਹਨੇ ਆਸਰਾ ਤੱਕਿਆ ਵਾਹਿਗੁਰੂ ਦਾ, ਸਾਰੇ ਤੱਕ ਸਕਦੇ, 3000 ਫੌਜੀ ਵੀ ਤੱਕ ਸਕਦਾ, ਪਰ ਉਹਨਾਂ ਨੇ ਕਦੇ ਖਿਆਲ ਹੀ ਨਹੀਂ ਕੀਤਾ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਬੜੇ ਤਰੀਕਿਆਂ ਨਾਲ ਬਚਾ ਲੈਂਦਾ ਉਹ। ਜਿਹਨੂੰ ਉਹਨੇ ਬਚਾਉਣਾ ਉਹਨੂੰ ਕੋਈ ਕੁਝ ਵੀ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਕੁਝ ਕਰੀ ਜਾਵੇ। ਜਿਹਨੂੰ ਨਹੀਂ ਬਚਾਉਣਾ ਉਹਨੂੰ ਨਹੀਂ ਬਚਾਉਣਾ। ਸਤਰ ਅਨੇਕ ਚਲਾਵਤ ਘਾਵ, ਦੁਸ਼ਮਣ ਅਨੇਕ ਤਰੀਕੇ ਦੇ ਘਾਵ ਚਲਾਉਂਦਾ, ਤੀਰ ਚਲਾਉਂਦਾ, ਗੋਲੀਆਂ ਚਲਾਉਂਦਾ, ਬਰਛੇ ਮਾਰਦਾ, ਕਈ ਪ੍ਰਕਾਰ ਦੇ ਸ਼ਸਤਰ ਅਸਤਰ ਚਲਾ ਦਿੰਦਾ। ਤਉ ਤਨ ਏਕ ਨਾ ਲਾਗਨ ਪਾਵੈ। ਮਹਾਰਾਜ ਕਹਿੰਦੇ ਤਾਂ ਸਰੀਰ ਨੂੰ ਇੱਕ ਵੀ ਨਹੀਂ ਲੱਗਦਾ ਹੈ। ਜਿੰਨਾ ਮਰਜ਼ੀ ਕੋਈ ਗੋਲੀਆਂ ਚਲਾਈ ਜਾਵੇ, ਜਿੰਨਾ ਮਰਜ਼ੀ ਕੋਈ ਤੀਰ ਚਲਾਈ ਜਾਵੇ। ਬੜੇ ਪ੍ਰੇਮੀ ਬੈਠੇ ਨੇ ਮਿਲਟਰੀ ਦੇ ਵਿੱਚ ਵੀ, ਹੋਰ ਥਾਵਾਂ ਤੇ ਵੀ, ਮਹਾਂਪੁਰਸ਼ ਵੀ ਬੜੇ ਹੋਏ ਨੇ ਮਿਲਟਰੀ ਦੇ ਵਿੱਚ। ਉਹ ਐਸੀ ਜਾਪ ਕਰ ਕਰਕੇ ਆਪਣੇ ਨਾਲੇ ਤਰੱਕੀਆਂ ਪਾ ਕੇ ਨਾਲੇ ਉਹਨਾਂ ਦੀ ਬਚਤ ਰਹੀ ਹੈ। ਰਾਖਤ ਹੈ ਆਪਣੋ ਕਰਦੈ ਕਰ ਪਾਪ ਸਮੂਹ ਨ ਭੇਟਨ ਪਾਵੈ। ਆਪਣਾ ਹੱਥ ਦੇ ਕੇ ਬਚਾ ਲੈਂਦਾ ਪਾਪਾਂ ਤੋਂ। ਸਮੂਹ ਪਾਪ ਜਿੰਨੇ ਨੇ ਕੋਈ ਉਹਨੂੰ ਛੋਹ ਤੱਕ ਨਹੀਂ ਸਕਦਾ, ਪਾਪ ਵੀ ਨਹੀਂ ਨੇੜੇ ਆਉਂਦਾ। ਆਪਾਂ ਸੁਤੇ ਸਿੱਧ ਕਈ ਪਾਪ ਕਰ ਜਾਂਦੇ ਹਾਂ, ਪਰ ਜੇ ਆਪਾਂ ਵਾਹਿਗੁਰੂ ਦਾ ਆਸਰਾ ਰੱਖੀਏ, ਮਹਾਰਾਜ ਬਚਾ ਕੇ ਰੱਖਿਓ, ਪਾਪਾਂ ਤੋਂ ਬਚਾਇਓ, ਪਾਪ ਨਾ ਹੋ ਜਾਏ ਕਿਤੇ। ਸਤਿਗੁਰੂ ਉਹਨੂੰ ਪਾਪਾਂ ਤੋਂ ਵੀ ਬਚਾ ਲੈਂਦੇ ਨੇ। ਔਰ ਕੀ ਬਾਤ ਕਹਾਂ ਕਹਿ ਤੋ ਸੋ, ਕਹਿੰਦੇ ਹੋਰ ਦੀ ਤੈਨੂੰ ਗੱਲ ਕੀ ਦੱਸਾਂ ਮੈਂ। ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਉਹ ਤਾਂ ਮਾਤਾ ਦੇ ਉਦਰ ਵਿੱਚ ਪੇਟ ਦੇ ਜਿਹੜੇ ਅੰਦਰ ਪੜਦੇ ਨੇ, ਹੋਰ ਅੰਦਰ ਪੜਦੇ ਨੇ, ਜਿੱਥੇ ਜੀਵ 9 ਮਹੀਨੇ ਤੱਕ ਰਹਿੰਦਾ, ਉਹਨਾਂ ਪਰਦਿਆਂ ਵਿੱਚ ਵੀ ਰੱਖਿਆ ਕਰਦਾ ਵਾਹਿਗੁਰੂ। ਉੱਥੇ ਵੀ ਮਾਤਾ ਦੇ ਉਦਰ ਵਿੱਚ ਪ੍ਰਤਪਾਲਣਾ ਜੀਵ ਦੀ ਕਰਦਾ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ, ਏਵੜ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵੈ। ਉਸ ਨੂੰ ਕਿਉ ਪੋਹੇ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ। ਇਹ ਆਨੰਦ ਸਾਹਿਬ ਦੇ ਅਰਥਾਂ 'ਚ ਸੁਣਾਂਗੇ ਜਾ ਕੇ। ਸਤਿਗੁਰੂ ਮਹਾਰਾਜ ਕਹਿੰਦੇ ਪੇਟ ਦੇ ਵਿੱਚ ਵੀ ਰੱਖਿਆ ਕਰਦਾ ਹੈ। ਕਿਤਨਾ ਵਾਹਿਗੁਰੂ ਦੀ ਕਿਰਪਾ ਹੈ ਜੀਵਾਂ ਦੇ ਤੇ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹਿ, ਉੱਥੈ ਤੇਰੀ ਰੱਖ ਅਗਨੀ ਉਦਰ ਮਾਹੇ। ਜਛ ਭੁਜੰਗ ਸੋ ਦਾਨਵ ਦੇਵ ਅਭੇਵ ਤੁਮੈ ਸਭ ਹੀ ਕਰ ਧਿਆਵੈ। ਜਿਹੜੇ ਜੱਛ ਨੇ, ਯਕਸ਼ ਕੁਬੇਰ ਦੇ ਜਿਹੜੇ ਅੱਗੇ ਕਰਿੰਦੇ ਨੇ ਯਕਸ਼, ਭੁਜੰਗ ਸੱਪ, ਦਾਨਵ ਜਿਹੜੇ ਦੈਂਤ ਨੇ, ਦੇਵਤੇ ਨੇ, ਤੁਮੈ ਸਭ ਹੀ ਕਰ ਧਿਆਵੈ। ਤੁਹਾਨੂੰ ਕੀ ਕਰਕੇ ਧਿਆਉਂਦੇ ਨੇ? ਅਭੇਵ। ਕੀ ਕਹਿੰਦੇ ਨੇ? ਅਭੇਵ ਹੈ, ਭੇਦ ਤੋਂ ਰਹਿਤ ਹੈ, ਭੇਦ ਤੋਂ ਰਹਿਤ ਹੈ, ਤੇਰਾ ਕੋਈ ਭੇਦ ਨਹੀਂ ਪਾ ਸਕਦਾ। ਉਹ ਵੀ ਇਹੀ ਕਹਿੰਦੇ ਨੇ। ਭੂਮ ਆਕਾਸ਼ ਪਤਾਲ ਰਸਾਤਲ ਜਛ ਭੁਜੰਗ ਸਭੈ ਸਿਰ ਨਿਆਵੈ। ਭੂਮ ਥੱਲੇ, ਧਰਤੀ ਦੇ ਥੱਲੇ, ਆਕਾਸ਼ ਦੇ ਉੱਪਰ, ਪਤਾਲਾਂ ਦੇ ਵਿੱਚ ਤੇ ਰਸਾਤਲ ਅੰਤਲੀ ਸਟੇਜ ਹੈ ਧਰਤੀ ਦੀ।
ਧਰਤੀ ਦੇ 7 ਹਿੱਸੇ ਨੇ: ਅਤਲ, ਬਿਤਲ, ਸੁਤਲ, ਤਲਾਤਲ, ਰਸਾਤਲ, ਮਹਾਤਲ, ਪਤਾਲ। ਪਤਾਲ ਬਿਲਕੁਲ ਥੱਲੇ ਚਲਿਆ ਜਾਂਦਾ, ਬਿਲਕੁਲ ਅਖੀਰ ਤੇ ਜਾ ਕੇ ਪਤਾਲ ਹੈ। ਇੱਕ ਰਸਾਤਲ ਵੀ ਹੈ। ਇਹ ਭੂਮੀ ਦੇ ਉੱਤੇ ਰਹਿਣ ਵਾਲੇ, ਆਕਾਸ਼ ਉੱਤੇ ਰਹਿਣ ਵਾਲੇ, ਉੱਡਣ ਵਾਲੇ।